ਅੱਜ ਤੋਂ ਸਤਿ ਅਕਾਲੀ ਦਲ ਦੀ ਭਰਤੀ ਸ਼ੁਰੂ ਹੋ ਜੂਗੀ ਕਿਉਂਕਿ ਬੀਬੀਆਂ ਦੇ ਨਾਲ ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਨੇ ਬਹੁਤ ਵੱਡੇ ਝੂਠੇ ਲਾਰੇ ਤੇ ਧੋਖੇ ਕਰਕੇ ਵੋਟਾਂ ਲੁੱਟੀਆਂ ਸੱਤਾ ਵਿੱਚ ਬੈਠੇ ਸੂਬੇ ਦੇ ਲੋਕਾਂ ਦੇ ਉੱਤੇ ਕਰਜ਼ਾ ਚਾੜਿਆ ਤੇ ਲੋਕਾਂ ਨੂੰ ਕੁਝ ਨਹੀਂ ਦਿੱਤਾ ਬਲਕਿ ਉਸ ਪੈਸਿਆਂ ਨੂੰ ਲੁੱਟ ਕੇ ਰੱਜ ਕੇ ਖਾਦਾ ਤੇ ਅੱਜ ਭਾਵੇਂ ਉਹ ਘਰ-ਘਰ ਨੌਕਰੀ ਦੇ ਜਿਹੜੇ ਬੀਬੀਆਂ ਦੇ ਜਵਾਤਾਂ ਨੂੰ ਮਿਲਨੀਆਂ ਸੀਗੀਆਂ ਭਾਵੇਂ ਉਹਨਾਂ ਦੇ ਘਰਾਂ 'ਚ ਕਰਜ਼ਾ ਮਾਫ਼ ਹੋਣਾ ਸੀ ਕਾਂਗਰਸ ਦੇ ਲਾਰੇ ਹੋਣ ਜਾਂ ਇਸ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗਾਰੰਟੀ ਦਿੱਤੀ ਸੀ ਤੇ 2 ਸਾਲ ਹੋਣ ਨੂੰ ਆਏ ਦਵਾਨੀ ਕਿਸੇ ਬੀਬੀ ਦੇ ਖਾਤੇ 'ਚ ਜਿੱਥੇ 24000 ਰੁਪਏ ਪਹੁੰਚਨੇ ਚਾਹੀਦੇ ਕਿਸੇ ਦੇ ਖਾਤੇ 'ਚ ਕੁਝ ਨਹੀਂ ਹੁਣ ਬੀਬੀਆਂ ਨੇ ਇਹ ਧੋਖੇਬਾਜ਼ਾਂ ਨੂੰ ਸਬਕ ਸਿਖਾਣਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਜਿਹੜੀ ਪਾਰਟੀ ਨੇ ਹਮੇਸ਼ਾ ਜੋ ਕਿਹਾ ਕਰਕੇ ਦਿਖਾਇਆ ਆਪਾਂ ਮੈਂ ਪੈਨਸ਼ਨ ਪਾਵੇਂ ਸ਼ਗਨ ਪਾਵੇਂ ਆਟਾ ਦਾਲ ਸਾਰੀ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਇਹਨਾਂ ਨੇ ਵਧਾਣਾ ਕੀ ਤਾਰਸਾ ਸੁਭੇਤੇ ਚੜਾਤਾ ਲੇਕਿਨ ਸਹੂਲਤਾਂ ਨੂੰ ਘਟਾਤਾ ਇਹ ਵਾਦੇ ਵੀ ਪੂਰੇ ਨਹੀਂ ਕੀਤੇ ਅੱਜ ਬੀਬੀਆਂ ਲਾਮਬੰਦ ਹੋ ਕੇ ਪੰਜਾਬ ਵਿੱਚ ਆਪ ਦੀ ਪੰਥ ਦੀ ਪਾਰਟੀ ਨੂੰ ਲੈ ਕੇ ਆਣ ਗਿਆ ਤਾਂ ਕਿ ਆ ਸਾਰੀ ਸਹੂਲਤਾਂ ਦੁਬਾਰਾ ਲਾਗੂ ਹੋਣ ਤੇ ਉਹਨਾਂ ਦੇ ਨਾਲ ਕੀਤੇ ਹੋਏ ਵਾਦੇ ਪੂਰੇ ਇਹ ਪਾਰਟੀ ਕਰੇ